ਅੱਜ ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਹਰ ਰੰਗ ਮਿਊਜ਼ਿਕ ਵਾਲਿਆਂ ਦੀ, ਜਿਨ੍ਹਾਂ ਨੇ ਤੂਰ ਮਿਹਣੇਵਾਲ ਦਾ ਬੜਾ ਹੀ ਵਧੀਆ ਜਿਹੜਾ Song ਹੈ ਉਹ ਰਿਲੀਜ਼ ਕੀਤਾ Medal. ਤੇ ਇਸ Medal Song ਦੇ ਅੰਦਰ ਬਹੁਤ ਸਾਰੇ ਪੰਜਾਬ ਦੇ ਹੱਕ ਦੀ ਗੱਲ ਕਰਨ ਵਾਲਿਆਂ ਦਾ ਵੀ ਜ਼ਿਕਰ ਕੀਤਾ ਤੇ ਪੰਜਾਬ ਨੂੰ ਬਰਬਾਦ ਕਰਨ ਦੇ ਵਿੱਚ ਆਪਣਾ ਹਿੱਸਾ ਪਾਉਣ ਵਾਲਿਆਂ ਦਾ ਵੀ ਜ਼ਿਕਰ ਕੀਤਾ, ਭਾਵ ਕਿ ਪੂਰਾ ਸੱਚ ਦੱਸਿਆ ਹੈ। ਇਸ Song ਨੂੰ ਤੁਹਾਨੂੰ ਵੀ ਸੁਣਨਾ ਚਾਹੀਦਾ ਹੈ। ਇਸ Song ਦੇ ਵਿੱਚ ਹਰਿਆਣੇ ਦੇ ਵੀਰ Deepak foji, ਜੋ ਕਿ ਯੂਟਿਊਬਰ ਹੈ ਤੇ ਸੋਸ਼ਲ ਮੀਡੀਆ ਤੇ ਇਹ ਪੰਜਾਬ ਦੇ ਹੱਕ ਦੀਆਂ ਗੱਲਾਂ ਕਰਦਾ ਹੈ, ਤੇ ਦੂਜੇ ਲਹਿੰਦੇ ਪੰਜਾਬ ਤੋਂ ਜਿਹੜਾ ਸੰਤਾਲੀ ਵਾਲਾ ਮੁੰਡਾ, ਉਹ ਉਹਦੀ ਵੀ ਗੱਲ ਕੀਤੀ ਗਈ ਹੈ। ਤੇ ਇੱਧਰੋਂ ਪੰਜਾਬ ਤੇ ਹਰਿਆਣੇ ਦੇ ਖਿਡਾਰੀਆਂ ਤੇ Bhai Amritpal Singh ਜੀ ਦੀ ਵੀ ਇਸ Song ਦੇ ਵਿੱਚ ਗੱਲ ਕੀਤੀ ਗਈ ਹੈ ਤੇ ਬੜੀ ਬਾਖੂਬੀ ਦੇ ਨਾਲ ਇਸ ਗਾਣੇ ਦੇ ਵਿੱਚ ਸੱਚਾਈ ਨੂੰ ਜਿਹੜਾ ਹੈ ਪੇਸ਼ ਕੀਤਾ ਗਿਆ ਹੈ। ਹਰ ਕਿਸੇ ਨੂੰ ਇਹ ਜਿਹੜਾ Song ਹੈ ਉਹ ਜ਼ਰੂਰ ਸੁਣਨਾ ਚਾਹੀਦਾ ਹੈ। ਇਸ ਦਾ ਲਿੰਕ ਆਪ ਜੀ ਨੂੰ ਅਸੀਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੇਵਾਂਗੇ ਤੇ ਜ਼ਰੂਰ ਸੁਣੋ, ਇੱਕ ਵਾਰ ਜ਼ਰੂਰ ਸੁਣੋ ਇਸ Song ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।